ਤੇ ਜਿੰਨੇ ਵੀ ਥੱਲੇ ਭਗਤ ਸ਼ਰਧਾਲੂ ਮਾਤਾ ਰਾਣੀ ਦੇ ਖੜੇ ਆ, ਤੇ ਇਹ ਸਾਰੇ ਮਾਤਾ ਰਾਣੀ ਦੀਆਂ ਪਵਿੱਤਰ ਜੋਤਾਂ ਦੇ ਦਰਸ਼ਨ ਕਰਨ ਨੂੰ ਖੜੇ ਆ ਜੀ।
ਭਵਨਾਂ ਤੇ ਰਾਤ ਬਿਤਾਵਾਂ, ਤੇਰੇ ਭਵਨਾਂ ਤੇ ਰਾਤ ਬਿਤਾਵਾਂ।
ਅੱਜ ਤਰੀਕ ਹੈ ਜੀ 31 ਤੇ ਦਿਨ ਹੈਗਾ ਜੀ ਵੀਰਵਾਰ, ਮਤਲਬ ਅੱਜ ਆਉਣੀਆਂ ਮਾਤਾ ਰਾਣੀ ਦੀਆਂ ਜੋਤਾਂ।
ਮਾਤਾ ਨੇ ਬੁਲਾਇਆ ਹੈ, ਜੈ ਮਾਤਾ ਦੀ।
ਕਹਿੰਦੇ ਇਧਰੋਂ ਹੀ ਜੋਤਾਂ ਆਣੀਆਂ ਮਾਤਾ ਰਾਣੀ ਦੀਆਂ ਪਵਿੱਤਰ ਜੋਤਾਂ ਜਿਹੜੀਆਂ ਆਣੀਆਂ ਮਾਤਾ ਜਵਾਲਾ ਜੀ ਤੋਂ ਲੈ ਕੇ ਤੇ ਇੱਧਰ ਚਿੰਤਪੁਰਨੀ ਆਣੀਆਂ ਸਾਹਮਣੇ ਮੇਰੇ ਬੈਕ ਸਾਈਡ। ਜੀ ਮੈਂ ਤੁਹਾਡਾ ਆਪਣਾ ਅਜੀਤ ਸਿੰਘ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਅੱਜ ਆਪਣੇ ਨਵੇਂ ਵਲੌਗ 'ਚ। ਆਪਣਾ ਇਹਦਾ ਵਲੌਗ ਹੈ ਜੀ ਸ਼੍ਰੀ ਮਾਤਾ ਚਿੰਤਪੁਰਨੀ ਜੀ ਦਾ। ਜਿੱਦਾਂ ਕਿ ਤੁਹਾਨੂੰ ਪਤਾ ਜੀ, ਆਪਾਂ ਚੱਲੇ ਸੀਗੇ, ਅੱਜ ਤਰੀਕ ਹੈ ਜੀ 31 ਤਰੀਕ ਨੂੰ ਆਪਾਂ ਤੁਹਾਨੂੰ ਕਿਹਾ ਸੀਗਾ ਕਿ ਮਾਤਾ ਰਾਣੀ ਦੀਆਂ ਜੋਤਾਂ ਦੇ ਦਰਸ਼ਨ ਕਰਾਵਾਂਗੇ ਰਾਤ ਨੂੰ 12 ਵਜੇ। ਤੇ ਆਪਾਂ ਅੱਜ ਆਏ ਸੀਗੇ ਮਾਤਾ ਚਿੰਤਪੁਰਨੀ, ਹੁਣ ਚੱਲੇ ਸੀਗੇ ਮਾਤਾ ਚਿੰਤਪੁਰਨੀ ਨੂੰ ਤੇ ਕਰਾਵਾਂਗੇ ਜੀ ਅੱਜ ਜੋਤਾਂ ਦੇ ਦਰਸ਼ਨ ਤੇ ਕਰਾਂਗੇ। ਮੇਰਾ ਵੀ ਫਸਟ ਟਾਈਮ ਆ ਤੇ ਫਸਟ ਟਾਈਮ ਹੀ ਦਰਸ਼ਨ ਕਰਨੇ ਆ ਮੈਂ ਵੀ, ਤੇ ਅੱਗੇ ਤਾਂ ਕਾਫੀ ਆਏ ਆ, ਬਹੁਤ ਵਾਰ ਆਏ ਆ ਤੇ ਬਟ ਜੋਤਾਂ ਦੇ ਦਰਸ਼ਨ ਪਹਿਲੀ ਵਾਰੀ ਕਰਨੇ ਆ ਤੇ ਕਰਾਉਂਦੇ ਆ ਦਰਸ਼ਨ। ਬਣੇ ਰਹੋ ਜੀ ਵਲੌਗ 'ਚ। ਜਿਨ੍ਹਾਂ ਨੇ ਆਪਣਾ ਚੈਨਲ ਹਜੇ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ ਚੈਨਲ ਨੂੰ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ। ਜੈ ਮਾਤਾ ਦੀ।
ਹਾਂਜੀ, ਆਪਾਂ ਪਹੁੰਚੇ ਹਾਂ ਜੀ ਮਾਤਾ ਚਿੰਤਪੁਰਨੀ ਦੇ ਜਾਂਦੇ ਰਸਤੇ ਨੂੰ ਤੇ ਇਧਰੋਂ ਆਪਣੇ ਹੁਸ਼ਿਆਰਪੁਰ ਵੱਲੋਂ ਇਹ ਰਸਤਾ ਬਾਜ਼ਾਰ ਵਿੱਚ ਦੀ ਆਉਂਦਾ ਆ ਤੇ ਇਧਰੋਂ ਬੰਦ ਕਰ ਦਿੱਤਾ ਉਹਨਾਂ ਨੇ ਮੇਲੇ ਦਾ ਕਰਕੇ, ਕਿਉਂਕਿ ਰਸ਼ ਬਹੁਤ ਜ਼ਿਆਦਾ ਪੈ ਜਾਂਦਾ ਵਾ। ਤੇ ਦੇਖ ਸਕਦੇ ਤੁਸੀਂ ਭਗਤਾਂ ਦਾ ਰਸ਼ ਮਾਤਾ ਚਿੰਤਪੁਰਨੀ ਮੇਲੇ ਤੇ, ਤੇ ਸਾਹਮਣੇ ਲੰਗਰ ਚੱਲਦਾ ਜੀ। ਤੇ ਆਪਾਂ ਹੁਣ ਚੱਲੇ ਜੀ ਮਾਤਾ ਰਾਣੀ ਦੇ ਦਰਬਾਰ ਨੂੰ ਤੇ ਕਰਾਉਂਦੇ ਆ ਦਰਸ਼ਨ। ਬਣੇ ਰਹੋ ਜੀ ਵਲੌਗ 'ਚ। ਤੇ ਤੁਸੀਂ ਸੰਗਤਾਂ ਦਾ ਰਸ਼ ਤੇ ਹਿਮਾਚਲ ਨੂੰ ਜਾਂਦੇ ਹੋਏ ਰਸਤੇ ਤੇ, ਤੇ ਇਹ ਹਜੇ ਹੁਸ਼ਿਆਰਪੁਰ ਆ ਅਸੀਂ ਤੇ ਬਹੁਤ ਹੀ ਜ਼ਿਆਦਾ ਰਸ਼ ਹੈ। ਇੱਧਰ ਪੈਟਰੋਲ ਪੰਪ ਤੇ ਨਾਸ਼ਪਤੀਆਂ ਦਾ ਲੰਗਰ ਲੱਗਾ ਸੀਗਾ ਤੇ ਦੇਖੋ ਤੁਸੀਂ ਭਗਤਾਂ ਦਾ ਇੱਥੇ ਰਸ਼ ਕਿੰਨਾ ਜ਼ਿਆਦਾ ਆ। ਇੱਥੇ ਇੰਨਾ ਜ਼ਿਆਦਾ ਰਸ਼ ਆ ਤੇ ਦਰਬਾਰ ਤੇ ਕਿੰਨਾ ਜ਼ਿਆਦਾ ਰਸ਼ ਹੋਣਾ ਆ। ਦੇਖੋ ਭਗਤਾਂ ਦਾ ਰਸ਼ ਹੁਸ਼ਿਆਰਪੁਰ ਦੇ ਵਿੱਚ ਹੀ। ਦੇਖੋ ਜੀ ਭਗਤਾਂ ਦੀਆਂ ਰੌਣਕਾਂ ਮਾਤਾ ਰਾਣੀ ਦੇ ਮੇਲੇ ਤੇ, ਮਾਤਾ ਚਿੰਤਪੁਰਨੀ ਜੀ ਦੇ। ਤੇ ਦੇਖ ਸਕਦੇ ਤੁਸੀਂ ਕਿੰਨਾ ਜ਼ਿਆਦਾ ਰਸ਼ ਆ ਤੇ ਲੰਗਰਾਂ ਦਾ ਪ੍ਰਬੰਧ ਵੀ ਬਹੁਤ ਜ਼ਿਆਦਾ ਆ ਜੀ। ਤੇ ਮੈਂ ਕਿਉਂਕਿ ਤੁਹਾਨੂੰ ਪਿਛਲੇ ਵਲੋਗ 'ਚ ਵੀ ਦੱਸ ਕੇ ਗਿਆ ਸੀ ਤੇ ਲੰਗਰ ਇੰਨੇ ਕੁ ਜ਼ਿਆਦਾ ਲੱਗੇ ਆ ਨਾ ਮਾਤਾ ਰਾਣੀ ਦੇ, ਤੇ ਬਹੁਤ ਹੀ ਜ਼ਿਆਦਾ ਲੱਗੇ ਆ ਲੰਗਰ। ਤੇ ਅਸੀਂ ਘਰੋਂ ਤੁਰੇ ਸੀਗੇ 6 ਵਜੇ ਦੇ ਅਰਾਊਂਡ ਘਰੋਂ ਤੁਰੇ ਸੀਗੇ ਤੇ ਸਾਨੂੰ 7:30 ਵੱਜ ਗਏ ਇੱਥੇ ਤਾਈਂ ਆਉਂਦਿਆਂ ਨੂੰ। ਤੇ ਪਹੁੰਚੇ ਆ ਹਜੇ ਹੁਸ਼ਿਆਰਪੁਰ ਤੇ ਹਜੇ ਚੌਹਾਲ ਡੈਮ ਤਾਈਂ ਪਹੁੰਚਣ ਨੂੰ ਦੇਖਦੇ ਆ ਸਾਨੂੰ ਕਿੰਨਾ ਟਾਈਮ ਲੱਗਦਾ ਤੇ ਕਰਾਉਂਦੇ ਆ ਦਰਸ਼ਨ। ਬਣੇ ਰਹੋ ਜੀ ਵਲੌਗ 'ਚ। ਭਗਤਾਂ ਦਾ ਰਸ਼ ਕਿੰਨਾ ਜ਼ਿਆਦਾ ਆ ਜੀ। ਤੇ ਇਹ ਹਜੇ ਹੁਸ਼ਿਆਰਪੁਰ ਦੀਆਂ ਤਸਵੀਰਾਂ ਆ, ਆਪਾਂ ਇਸ ਟਾਈਮ ਹਜੇ ਹੁਸ਼ਿਆਰਪੁਰ ਆ ਤੇ ਹਜੇ ਚੌਹਾਲ ਡੈਮ ਤੇ ਵੀ ਪਹੁੰਚਣਾ ਵਾ। ਤੇ ਹੁਸ਼ਿਆਰਪੁਰ 'ਚ ਇੰਨਾ ਕੁ ਜ਼ਿਆਦਾ ਰਸ਼ ਆ ਕਿ ਤੁਹਾਨੂੰ ਇੱਥੋਂ 1 ਘੰਟੇ ਦੇ ਅਰਾਊਂਡ ਟਾਈਮ ਲੱਗ ਜਾਣਾ ਚੌਹਾਲ ਡੈਮ ਤੇ ਪਹੁੰਚਣ ਦਾ ਹੀ, ਬਹੁਤ ਜ਼ਿਆਦਾ ਰਸ਼ ਆ। ਤੇ ਕਿਉਂਕਿ ਲੰਗਰਾਂ ਦਾ ਪ੍ਰਬੰਧ ਵੀ ਬਹੁਤ ਜ਼ਿਆਦਾ ਵਾ ਤੇ ਲੰਗਰਾਂ ਦਾ ਕਰਕੇ ਸੰਗਤਾਂ ਕਾਫੀ ਰਾਹ ਦੇ ਵਿੱਚ ਰੁਕਦੀਆਂ ਤੇ ਉਹਦਾ ਕਰਕੇ ਟ੍ਰੈਫਿਕ ਕਾਫੀ ਜਾਮ ਹੋ ਜਾਂਦਾ ਵਾ।
ਇੰਨਾ ਜ਼ਿਆਦਾ ਟ੍ਰੈਫਿਕ ਹੈ ਜੀ। ਤੇ ਅੱਜ ਤਰੀਕ ਆ ਜੀ 31 ਤੇ ਅੱਜ ਆਉਣੀਆਂ ਮਾਤਾ ਰਾਣੀ ਦੀਆਂ ਜੋਤਾਂ ਮਾਤਾ ਚਿੰਤਪੁਰਨੀ ਦਰਬਾਰ ਤੇ, ਤੇ ਸ਼ਾਇਦ ਉਹਦਾ ਕਰਕੇ ਇੰਨਾ ਜ਼ਿਆਦਾ ਰਸ਼ ਹੋ ਗਿਆ ਅੱਜ ਤੇ ਬਹੁਤ ਜ਼ਿਆਦਾ ਟ੍ਰੈਫਿਕ ਆ ਇੱਥੇ। ਤੇ ਸਾਨੂੰ ਦੇਖਦੇ ਆ ਕਿੰਨਾ ਟਾਈਮ ਲੱਗਦਾ ਚੌਹਾਲ ਡੈਮ ਤੇ ਪਹੁੰਚਣ ਨੂੰ, ਤੇ ਕਰਾਉਂਦੇ ਆ ਤੁਹਾਨੂੰ ਵੀ ਦਰਸ਼ਨ, ਤੇ ਬਣੇ ਰਹੋ ਜੀ ਵਲੌਗ 'ਚ। ਇੱਥੇ ਆਈਸਕ੍ਰੀਮਾਂ ਦਾ ਲੰਗਰ ਚੱਲ ਰਿਹਾ ਜੀ, ਤੇ ਇਹ ਚੌਹਾਲ ਡੈਮ ਦੇ ਥੋੜ੍ਹਾ ਜਿਹਾ ਪਿੱਛੇ ਆ ਆਈਸਕ੍ਰੀਮਾਂ ਦਾ ਲੰਗਰ ਆ ਜੀ ਇੱਥੇ ਲੱਗਾ। ਤੇ ਟ੍ਰੈਫਿਕ ਬਹੁਤ ਜ਼ਿਆਦਾ ਵਾ ਤੇ ਸੰਗਤਾਂ ਟ੍ਰੈਫਿਕ 'ਚ ਲੱਗੀਆਂ ਹੋਈਆਂ। ਤੇ ਦੇਖੋ ਤੁਸੀਂ ਕਰੋ ਦਰਸ਼ਨ ਮਾਤਾ ਸ਼੍ਰੀ ਚਿੰਤਪੁਰਨੀ ਮੇਲੇ ਦੇ। ਤੇ ਟ੍ਰੈਫਿਕ ਕਾਫੀ ਜ਼ਿਆਦਾ ਆ ਤੇ ਟ੍ਰੈਫਿਕ ਰੂਲ ਦੀ ਬਹੁਤ ਜ਼ਿਆਦਾ ਹਿਦਾਇਤ ਕੀਤੀ ਹੋਈ ਆ ਤੇ ਸਾਰੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਵੀ ਕਰਦੇ ਆ, ਕਿਉਂਕਿ ਇੱਧਰ ਸਾਰੇ ਆਪੋ ਆਪਣੀ ਡਿਊਟੀ ਤੇ ਵੀ ਤੈਨਾਤ ਪੂਰੇ ਆ ਜੀ। ਟ੍ਰੈਫਿਕ ਇੰਨਾ ਕੁ ਜ਼ਿਆਦਾ ਵਾ ਕਿ ਜਿਹੜੇ ਰਸਤਿਆਂ ਦੇ ਵਿੱਚ ਮਾਤਾ ਰਾਣੀ ਦੇ ਸੇਵਾਦਾਰ ਲੱਗੇ ਹੋਏ ਆ ਰਸਤੇ ਕਲੀਅਰ ਕਰਾਉਣ ਤੇ ਟ੍ਰੈਫਿਕ ਕਲੀਅਰ ਕਰਾਉਂਦੇ ਆ ਜਿਹੜੇ, ਤੇ ਉਹ ਬੋਲ ਬੋਲ ਕੇ ਦੱਸਦੇ ਪਏ ਆ ਵੀ ਜਿਨ੍ਹਾਂ ਨੇ ਵੀ ਜਲੰਧਰ ਨੂੰ, ਫਗਵਾੜੇ ਨੂੰ, ਕਿਸੇ ਪਾਸੇ ਵੀ ਜਾਣਾ ਨਾ, ਤੇ ਉਹ ਉਸੇ ਰਸਤੇ ਤੇ ਖੜੇ ਆ ਵੀ ਇੱਧਰ ਨੂੰ ਮੁੜ ਜਾਓ ਜੀ। ਦੇਖ ਸਕਦੇ ਤੁਸੀਂ ਮਾਤਾ ਰਾਣੀ ਦੇ ਭਗਤ ਟਰਾਲੀਆਂ ਦੇ ਵਿੱਚ ਮਾਤਾ ਰਾਣੀ ਦੇ ਗੁਣ ਗਾਉਂਦੇ ਹੋਏ। ਤੇ ਪੰਜਾਬ ਪੁਲਿਸ ਵੀ ਆਪਦੀ ਡਿਊਟੀ ਨਿਭਾ ਰਹੀ ਆ ਜੀ ਫੁੱਲ ਇੱਥੇ। ਤੇ ਕਾਫੀ ਮੈਂ ਦੇਖਿਆ ਪਿੱਛੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਤੇ ਕਾਫੀ ਖੜੇ ਸੀਗੇ। ਰਸ਼ ਤਾਂ ਬਹੁਤ ਜ਼ਿਆਦਾ ਵਾ ਜੀ, ਤੇ ਹਜੇ ਇੱਥੇ ਇੰਨਾ ਜ਼ਿਆਦਾ ਰਸ਼ ਆ ਤੇ ਦਰਬਾਰ ਤੇ ਤਾਂ ਮੇਰੇ ਹਿਸਾਬ ਦੇ ਨਾਲ ਪੈਰ ਰੱਖਣ ਨੂੰ ਥਾਂ ਨਹੀਂ ਹੋਣੀ। ਮੈਂ ਤੁਹਾਨੂੰ ਕਿਉਂਕਿ ਪਿਛਲੇ ਵਲੌਗ 'ਚ ਵੀ ਦੱਸਿਆ ਸੀਗਾ ਵੀ ਅਸੀਂ ਹਰੇਕ ਮੇਲੇ ਤੇ ਆਉਂਦੇ ਰਹੀਦਾ ਵਾ ਤੇ ਰਸ਼ ਬਹੁਤ ਹੀ ਜ਼ਿਆਦਾ ਹੋਣਾ ਆ ਮਾਤਾ ਰਾਣੀ ਦੇ ਦਰਬਾਰ ਤੇ। ਤੇ ਦਿਖਾਉਂਦੇ ਆ ਤੁਹਾਨੂੰ, ਕਰਾਉਂਦੇ ਆ ਦਰਸ਼ਨ। ਜਾਂ ਸਾਡੇ ਤੋਂ ਅੱਗੇ ਹੋਣ ਜਾਂ ਪਿੱਛੇ ਹੋਣ, ਮੈਨੂੰ ਲੱਗਦਾ ਵੀ ਅੱਗੇ ਹੋਣੇ ਆ ਸਾਡੇ ਕੋਲੋਂ। ਤੇ ਰਸ਼ ਇੰਨਾ ਕੁ ਜ਼ਿਆਦਾ ਆ, ਉਹਨਾਂ ਨੂੰ ਲੱਭਣਾ ਬਹੁਤ ਜ਼ਿਆਦਾ ਮੁਸ਼ਕਲ ਹੋ ਜਾਣਾ ਵਾ। ਰਸ਼ ਤੁਸੀਂ ਦੇਖ ਸਕਦੇ ਆ ਤੇ ਜਿੰਨੇ ਕੁ ਉੱਧਰੋਂ ਆਉਂਦੇ ਆ ਉਦੋਂ ਜ਼ਿਆਦਾ ਇੱਧਰੋਂ ਜਾਂਦੇ ਆ। ਰਸ਼ ਬਹੁਤ ਹੀ ਜ਼ਿਆਦਾ ਹੈ ਨਾ, ਮੇਰੇ ਨਾਲ ਦਿਆਂ ਨੂੰ ਲੱਭਣਾ ਔਖਾ ਹੋ ਜਾਣਾ। ਤੇ ਮੇਰੇ ਨਾਲ ਦੇ ਜਿਹੜੇ ਮੇਰੇ ਭਰਾ ਪਿੰਡੋਂ ਆਏ ਸੀਗੇ ਤੇ ਉਹ I think ਮੇਰੇ ਤੋਂ ਅੱਗੇ ਲੰਘ ਗਏ ਆ, ਤੇ ਮੈਂ ਦੇਖਦਾ ਜਾ ਕੇ ਉਹਨਾਂ ਨੂੰ ਵੀ ਲੱਭ ਕੇ, ਤੇ ਫਿਰ ਮਿਲਦੇ ਆ ਜੀ ਵਲੌਗ 'ਚ, ਬਣੇ ਰਹੋ ਜੀ। ਤੇ ਦੇਖੋ ਰਸ਼ ਤੁਸੀਂ ਇੰਨਾ ਕੁ ਜ਼ਿਆਦਾ ਆ ਤੇ ਸਾਨੂੰ ਅੱਧਾ ਘੰਟਾ ਲੱਗ ਗਿਆ ਵਾ, ਅੱਧਾ ਘੰਟਾ ਲੱਗ ਗਿਆ ਵਾ ਮਾਤਾ ਵੈਸ਼ਨੋ ਦੇਵੀ ਦੇ ਦਰਬਾਰ ਕੋਲ ਆਉਣ ਨੂੰ। ਇਹ ਦਰਬਾਰ ਮਾਤਾ ਵੈਸ਼ਨੋ ਦੇਵੀ ਜਿਹੜਾ ਆਪਣਾ ਚੌਹਾਲ ਡੈਮ ਤੇ ਨਹੀਂ ਆਉਂਦਾ, ਤੇ ਚੌਹਾਲ ਡੈਮ ਤੋਂ ਥੋੜ੍ਹਾ ਪਿੱਛੇ ਆਉਂਦਾ ਮਾਤਾ ਵੈਸ਼ਨੋ ਦੇਵੀ ਦਰਬਾਰ। ਤੇ 7:30 ਵਜੇ ਅਸੀਂ ਆਏ ਸੀਗੇ ਪਿੱਛੇ ਮੋੜ ਤੇ, ਜਿਹੜਾ ਤੁਹਾਨੂੰ ਦਿਖਾਇਆ ਸੀਗਾ ਆਪਾਂ ਹੁਸ਼ਿਆਰਪੁਰ ਵਾਲਾ। ਆਹ ਦੋਨੇ ਬਾਈਕ ਆਪਣੀਆਂ ਵਾ ਤੇ ਆਹ ਭਰਾ ਆ ਆਪਣੇ ਤੇ ਉਹ ਵੀਰ ਆ ਆਪਣੇ। ਤੇ ਇੱਧਰ ਮਾਤਾ ਰਾਣੀ ਦਾ ਜਾਗਰਣ ਦਾ ਪ੍ਰੋਗਰਾਮ ਹੈ ਜੀ। ਤੇ ਤੁਸੀਂ ਦੇਖੋ ਰਸ਼ ਕਿੰਨਾ ਜ਼ਿਆਦਾ ਆ ਤੇ ਰਸ਼ ਬਹੁਤ ਹੀ ਜ਼ਿਆਦਾ ਆ। ਦੋਨੇ ਬਾਈਕਾਂ ਆਪਣੀਆਂ ਲਾਪੀਆਂ, ਉਹ ਵੀਰ ਹੁਣੀ ਆਉਂਦੇ ਆ। ਤੇ ਇੱਧਰ ਆ ਜੀ ਮਾਤਾ ਵੈਸ਼ਨੋ ਦੇਵੀ ਦਰਬਾਰ।
ਤੇ ਰਸ਼ ਬਹੁਤ ਹੀ ਜ਼ਿਆਦਾ ਵਾ ਦਰਬਾਰ ਦੇ ਕੋਲ ਵੀ। ਤੇ ਇੱਥੇ ਤਾਈਂ ਆਉਣ ਨੂੰ ਸਾਨੂੰ ਅੱਧਾ ਘੰਟਾ ਲੱਗਾ ਆ ਤੇ ਅੱਗੇ ਦੇਖਦੇ ਹਾਂ ਆਪਾਂ ਹੋਰ ਕਿੰਨਾ ਟਾਈਮ ਲੱਗਦਾ ਆ ਤੇ ਕਰਾਉਂਦੇ ਆ ਤੁਹਾਨੂੰ ਦਰਸ਼ਨ। ਬਣੇ ਰਹੋ ਜੀ ਵਲੌਗ 'ਚ। ਬੋਲ ਸਾਚੇ ਦਰਬਾਰ ਕੀ ਜੈ, ਜੈ ਜੈ। ਦੇਖ ਸਕਦੇ ਤੁਸੀਂ ਤੇ ਇਹ ਹਜੇ ਆਪਾਂ ਰਿਲਾਇੰਸ ਇੰਡਸਟਰੀ ਲਿਮਟਿਡ ਕੋਲ ਪਹੁੰਚੇ ਆ ਤੇ ਕਿੰਨਾ ਜ਼ਿਆਦਾ ਰਸ਼ ਆ। ਤੇ ਇੱਥੇ ਪਹੁੰਚਣ ਨੂੰ ਆਪਾਂ ਨੂੰ ਅਜੇ 15 ਤੋਂ 20 ਮਿੰਟ ਲੱਗੇ ਆ ਤੇ ਪਿੱਛੇ ਮਾਤਾ ਵੈਸ਼ਨੋ ਦੇਵੀ ਦੇ ਦਰਬਾਰ ਕੋਲੋਂ। ਤੇ ਹਜੇ ਆਪਾਂ ਚੌਹਾਲ ਡੈਮ ਤੇ ਪਹੁੰਚਣਾ ਤੇ ਪਹੁੰਚ ਗਏ ਜੀ ਚੌਹਾਲ ਡੈਮ ਦੇ ਕੋਲ। ਤੇ ਦੇਖ ਸਕਦੇ ਤੁਸੀਂ ਇੱਥੇ 24ਵਾਂ ਮਾਤਾ ਸ਼ੇਰਾਂ ਵਾਲੀ ਸੰਗਤ ਸਮਤੀ 24ਵਾਂ ਵਿਸ਼ਾਲ ਭੰਡਾਰਾ ਐਵੰ ਜਾਗਰਣ 30 31 ਜੁਲਾਈ 2025। ਤੇ ਇੱਥੇ ਜਾਗਰਣ ਹੈ ਜੀ ਮਾਤਾ ਰਾਣੀ ਦਾ ਤੇ ਲੰਗਰ। ਤੇ ਆਪਾਂ ਜਸਟ ਚੌਹਾਲ ਡੈਮ ਦੇ ਕੋਲ ਹੀ ਹਜੇ ਪਹੁੰਚੇ ਸੀਗੇ ਤੇ ਦਿਖਾਉਣਾ ਮੈਂ ਤੁਹਾਨੂੰ। ਤੇ ਆਹ ਸੰਗਤਾਂ ਦੀ ਲੰਗਰਾਂ ਦੀ ਲਾਈਨ ਆ, ਦੇਖੋ ਕਿੰਨੀ ਜ਼ਿਆਦਾ ਲੰਬੀ ਆ। ਤੇ ਮੈਂ ਤੁਹਾਨੂੰ ਦਿਖਾਉਣਾ ਇਸ ਟਾਈਮ ਕਿਹੜਾ ਲੰਗਰ ਚੱਲਦਾ ਆ। ਤੇ ਇਸ ਟਾਈਮ ਜੀ ਖੀਰ ਦਾ ਲੰਗਰ ਚੱਲਦਾ ਜੀ। ਇਸ ਟਾਈਮ ਇੱਥੇ ਖੀਰ ਦਾ ਲੰਗਰ ਚੱਲਦਾ, ਤੁਸੀਂ ਦੇਖ ਸਕਦੇ ਆ। ਤੇ ਉਹ ਸਾਹਮਣੇ ਮਾਤਾ ਰਾਣੀ ਦੇ ਜਾਗਰਣ ਦਾ ਪੰਡਾਲ ਲੱਗਾ ਆ ਤੇ ਉੱਧਰ ਸਾਰਾ ਸੈਟਅਪ ਜਾਗਰਣ ਦਾ ਆ ਜੀ। ਤੇ ਆਹ ਸਾਡੇ ਨਾਲ ਦੇ ਵੀਰ ਆਏ ਸੀਗੇ, ਇਹ ਪਿੱਛੇ ਰਹਿ ਗਏ ਸੀਗੇ ਬਹੁਤ ਜ਼ਿਆਦਾ। ਇੱਕ ਜੈਕਾਰਾ ਹੋ ਜਾਵੇ, ਜੈਕਾਰਾ ਹੋ ਜਾਵੇ ਇੱਕ ਮਾਤਾ ਦਾ। ਬੋਲ ਸਾਚੇ ਦਰਬਾਰ ਕੀ ਜੈ। ਤੇ ਆ ਵੀ ਵੀਰ ਨਾਲ ਆਏ ਸੀਗੇ ਆਪਣੇ। ਤੇ ਆਪਾਂ ਹੁਣ ਚੱਲੇ ਆ ਜੀ ਮਾਤਾ ਚਿੰਤਪੁਰਨੀ ਦੇ ਦਰਬਾਰ ਨੂੰ ਤੇ ਕਰਾਉਂਦੇ ਆ ਤੁਹਾਨੂੰ, ਬਣੇ ਰਹੋ ਜੀ ਵਲੌਗ 'ਚ। ਇੱਕ ਲੱਗ ਗਿਆ ਆਪਾਂ ਨੂੰ ਇੱਥੇ ਤਾਈਂ ਆਉਣ ਨੂੰ ਹੁਸ਼ਿਆਰਪੁਰ ਚੌਂਕ ਤੋਂ। ਇਹ ਦਰਬਾਰ ਹਜ਼ਰਤ ਬਾਬਾ ਸ਼ਾਹ ਖੁਸ਼ਹਾਲ ਨੂਰ ਜੀ ਦੇ ਦਰਬਾਰ ਤੇ। ਤੇ ਦੇਖ ਸਕਦੇ ਤੁਸੀਂ ਸੰਗਤਾਂ ਦਾ ਰਸ਼ ਬਹੁਤ ਹੀ ਜ਼ਿਆਦਾ ਵਾ ਦਰਬਾਰ ਤੇ ਵੀ। ਤੇ ਅਸੀਂ ਹੁਣ ਜਾਣਾ ਸੀਗਾ ਮਾਤਾ ਚਿੰਤਪੁਰਨੀ ਦੇ ਦਰਬਾਰ ਨੂੰ ਤੇ ਰਸ਼ ਇੰਨਾ ਕੁ ਜ਼ਿਆਦਾ ਵਾ ਕਿ ਸੰਗਤਾਂ ਇੱਕ ਦੂਸਰੇ ਦੇ ਵਿੱਚ ਹੀ ਵੱਜਦੀਆਂ ਫਿਰਦੀਆਂ ਵਾ ਤੇ ਬਹੁਤ ਜ਼ਿਆਦਾ ਰਸ਼ ਆ। ਤੇ ਅਸੀਂ ਹੁਣ ਚੱਲੇ ਸੀਗੇ ਮਾਤਾ ਰਾਣੀ ਦੇ ਦਰਬਾਰ ਨੂੰ ਤੇ ਕਰਾਉਂਦੇ ਆ ਦਰਸ਼ਨ ਤੁਹਾਨੂੰ, ਬਣੇ ਰਹੋ ਜੀ ਵਲੌਗ 'ਚ। ਤੇ ਇਹ ਆਪਾਂ ਇਸ ਟਾਈਮ ਪਹਿਲੀ ਚੜ੍ਹਾਈ ਤੇ ਖੜੇ ਆ ਤੇ ਇਸ ਟਾਈਮ ਪਹਿਲੀ ਚੜ੍ਹਾਈ ਆ ਤੇ ਤੁਸੀਂ ਦੇਖ ਸਕਦੇ ਲਾਈਟਾਂ ਨਾਲ ਕਿੱਦਾਂ ਜਗਮਗ ਹੋਇਆ ਪਿਆ ਹਿਮਾਚਲ। ਤੇ ਆਪਾਂ ਹੁਣ ਚੱਲੇ ਆ ਜੀ ਮਾਤਾ ਰਾਣੀ ਦੇ ਦਰਬਾਰ ਵੱਲ ਨੂੰ। ਤੇ ਇਹ ਰਸਤਾ ਜਾਂਦਾ ਜੀ ਮਾਤਾ ਰਾਣੀ ਦੇ ਦਰਬਾਰ ਨੂੰ, ਸ਼੍ਰੀ ਮਾਤਾ ਚਿੰਤਪੁਰਨੀ ਜੀ ਦੇ। ਤੇ ਲੰਗਰਾਂ ਦਾ ਪ੍ਰਬੰਧ ਤੁਸੀਂ ਦੇਖ ਸਕਦੇ ਆ, ਬਹੁਤ ਹੀ ਜ਼ਿਆਦਾ ਲੰਗਰ ਲੱਗੇ ਆ। ਤੇ ਭਗਤਾਂ ਦੀਆਂ ਰੌਣਕਾਂ ਹਿਮਾਚਲ ਦੇ ਵਿੱਚ ਪੂਰੀਆਂ ਲੱਗੀਆਂ ਆ। ਤੇ ਇਦਾਂ ਲੱਗਦਾ ਕਿ ਜਿੱਦਾਂ ਨਾ ਪੂਰਾ ਪੰਜਾਬ ਹੀ ਇੱਥੇ ਆ ਗਿਆ ਹੁੰਦਾ। ਪੰਜਾਬ ਦਾ ਚਲੋ ਉੱਦਾਂ ਕਾਫੀ ਬਾਕੀ ਵੀ ਕਾਫੀ ਸਟੇਟਾਂ ਇੱਥੇ ਆਈਆਂ ਤੇ ਇੰਨਾ ਕੁ ਜ਼ਿਆਦਾ ਰਸ਼ ਆ। ਤੇ ਉੱਧਰ ਦੇਖ ਸਕਦੇ ਤੁਸੀਂ ਬੜਾ ਪਾਓ ਦਾ ਲੰਗਰ ਚੱਲਦਾ ਸਾਹਮਣੇ, ਲੋਹੀਆਂ ਵਾਲਿਆਂ ਦਾ ਲੰਗਰ, ਬੜਾ ਪਾਓ ਦਾ ਲੰਗਰ ਚੱਲਦਾ। ਤੇ ਆ ਮੇਰੇ ਭਰਾ ਹੁਣੀ ਇੱਥੇ ਰੁਕੇ ਸੀਗੇ ਨਾਲ ਦੇ ਤੇ ਇਹ ਚੱਲੇ ਬੜਾ ਪਾਓ ਖਾਣ, ਬੜਾ ਪਾਓ ਖਾਣ ਚੱਲੇ। ਤੇ ਮੈਂ ਤੁਹਾਨੂੰ ਨਜ਼ਦੀਕ ਤੋਂ ਦਿਖਾ ਕੇ ਲਿਆਉਂਦਾ। ਚੱਲਦਾ ਜੀ ਲੋਹੀਆਂ ਵਾਲਿਆਂ ਦਾ ਲੰਗਰ ਭੰਡਾਰਾ ਤੇ ਇਸ ਟਾਈਮ ਬੜਾ ਪਾਓ ਚੱਲਣ ਡਿਆ ਜੀ ਇੱਥੇ। ਤੇ ਦੇਖੋ ਤੁਸੀਂ ਸੰਗਤਾਂ ਦੀਆਂ ਰੌਣਕਾਂ ਲੰਗਰ ਤੇ।
ਲੋਹੀਆਂ ਵਾਲਿਆਂ ਦੇ ਸਪੈਸ਼ਲ ਲੰਗਰ ਤੇ ਪਾਓ ਭਾਜੀ ਲੱਗ ਰਹੀ ਹੈ ਜੀ। ਆਜੋ ਵੀਰ ਜੀ, ਲਾਈਨ 'ਚ ਲੱਗ ਕੇ ਗਰਮਾ ਗਰਮ ਪਾਓ ਭਾਜੀ ਖਾਓ ਜੀ।
ਪਾਓ ਭਾਜੀ ਦਾ ਲੰਗਰ ਆ ਜੀ। ਤੇ ਦੇਖੋ ਤੁਸੀਂ ਸੰਗਤਾਂ ਦੀਆਂ ਰੌਣਕਾਂ ਮਾਤਾ ਰਾਣੀ ਦੇ ਦਰਬਾਰ ਤੇ।
ਆਓ ਮੱਖਣ ਵਾਲੀ ਪਾਓ ਭਾਜੀ। ਆਜੋ ਆਜੋ ਵੀਰ ਜੀ,
ਤੇ ਉਹ ਪਿੱਛੇ ਤਾਂ ਹੀ ਲਾਈਨ ਲੱਗੀ ਹੋਈ ਆ ਲੰਗਰ ਲਈ।
ਗਰਮਾ ਗਰਮ ਪਾਓ।
ਤੇ ਇਹ ਹਜੇ ਜਸਟ ਪਹਿਲੀ ਚੜ੍ਹਾਈ ਤੇ ਹੀ ਆ ਚੌਹਾਲ ਡੈਮ ਤੇ ਜੀ। 31 ਤਰੀਕ ਤੇ ਦਿਨ ਆ ਜੀ ਵੀਰਵਾਰ। ਤੇ ਦੇਖ ਸਕਦੇ ਤੁਸੀਂ ਮਾਤਾ ਰਾਣੀ ਦੇ ਦਰਬਾਰ ਤੇ ਸੰਗਤਾਂ ਦੀਆਂ ਰੌਣਕਾਂ। ਤੇ ਇਹ ਹਜੇ ਆਪਾਂ ਰਸਤੇ ਤੇ ਆ, ਚੌਹਾਲ ਡੈਮ ਤੇ ਆ। ਤੇ ਚੌਹਾਲ ਡੈਮ ਤੇ ਇੰਨਾ ਜ਼ਿਆਦਾ ਰਸ਼ ਆ ਇਹ। ਤੇ ਆਪਾਂ ਹਜੇ ਚੱਲੇ ਸੀਗੇ ਮਾਤਾ ਚਿੰਤਪੁਰਨੀ ਦੇ ਦਰਬਾਰ ਨੂੰ। ਤੇ ਰਸ਼ ਦੇਖੋ ਤੁਸੀਂ ਸੰਗਤਾਂ ਦਾ। ਤੇ ਜਿੰਨੇ ਕੁ ਉੱਧਰੋਂ ਆਉਂਦੇ ਆ ਦਰਸ਼ਨ ਕਰਕੇ ਤੇ ਉਦੋਂ ਜ਼ਿਆਦਾ ਇੱਧਰੋਂ ਜਾਣ ਡਏ ਆ। ਚੌਹਾਲ ਡੈਮ ਤੋਂ ਥੋੜਾ ਉੱਪਰ ਆ ਗਿਆ ਜੀ ਜੈ ਮਾਂ ਚਿੰਤਪੁਰਨੀ ਸੇਵਾ ਕਮੇਟੀ ਬਹਾਦਰਪੁਰ ਹੁਸ਼ਿਆਰਪੁਰ ਵੱਲੋਂ। ਤੇ 37ਵਾਂ ਵਿਸ਼ਾਲ ਲੰਗਰ ਆ ਜੀ ਮਾਤਾ ਰਾਣੀ ਦਾ ਇਹ। ਤੇ ਲੰਗਰ ਇੰਨੇ ਕੁ ਜ਼ਿਆਦਾ ਲੱਗੇ ਆ ਜੀ ਚੌਹਾਲ ਡੈਮ ਤੋਂ ਉੱਪਰ ਆ ਕੇ, ਦੇਖੋ ਥੱਲੇ ਵੀ ਬਹੁਤ ਜ਼ਿਆਦਾ ਸੀਗੇ। ਤੇ ਰਸ਼ ਲੰਗਰਾਂ ਦਾ ਕਰਕੇ ਜ਼ਿਆਦਾ ਵਾ, ਕਿਉਂਕਿ ਰਸ਼ ਬਹੁਤ ਜ਼ਿਆਦਾ ਵਾ ਤੇ ਸੰਗਤਾਂ ਨੂੰ ਸਟਾਪ ਮਾਰਨਾ ਪੈਂਦਾ ਕਿਸੇ ਨਾ ਕਿਸੇ ਲੰਗਰ ਤੇ। ਤੋਂ ਥੋੜਾ ਉੱਪਰ ਆ ਕੇ ਮਾਤਾ ਰਾਣੀ ਦਾ ਲੰਗਰ ਇੱਥੇ। ਤੇ ਮੰਦਿਰ ਸ਼੍ਰੀ ਸਿੱਧ ਬਾਬਾ ਬਾਲਕਨਾਥ, ਬਸਤੀ ਗੁਜਾ, ਦਿਲਬਾਗ ਨਗਰ, ਜਲੰਧਰ। ਤੇ ਇੱਥੇ 24 ਘੰਟੇ ਲੰਗਰ ਚੱਲਦਾ ਜੀ ਮਾਤਾ ਰਾਣੀ ਦਾ। ਤੇ ਇਹ ਜਸਟ ਤੇ ਆਪਣੇ ਚੌਹਾਲ ਡੈਮ ਤੋਂ ਥੋੜਾ ਉੱਪਰਲੀ ਸਾਈਡ ਆ ਕੇ ਆ। ਤੇ ਦੇਖ ਸਕਦੇ ਤੁਸੀਂ ਇਸ ਟਾਈਮ ਆਲੂ ਨਿਊਟਰੀ ਤੇ ਡੋਸੇ ਦਾ ਲੰਗਰ ਚੱਲ ਰਿਹਾ। ਤੇ ਅਮਰਤ ਚਾਹ ਲੈ ਆਇਆ ਆਪਦੇ ਲਈ। ਤੇ ਇਹਦੇ ਨਾਲ ਹੀ ਜੀ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਂਦੀ ਆ ਤੇ ਇੱਥੋਂ ਆ ਕੇ ਤੁਸੀਂ ਦਵਾਈ ਲੈ ਸਕਦੇ ਆ। ਤੇ ਨਾਲ ਹੀ ਫ੍ਰੀ ਮੈਡੀਕਲ ਕੈਂਪ ਲੱਗਾ ਆ। ਤੇ ਇੱਧਰਲੀ ਸਾਈਡ ਲੰਗਰ ਆ ਤੇ ਇਹਦੇ ਨਾਲ ਹੀ ਜਸਟ ਤੇ ਮਾਤਾ ਰਾਣੀ ਦੇ ਸੇਵਾ 'ਚ ਬੈਠੇ ਆ ਜੀ ਇਹ। ਤੇ ਇੱਧਰਲੀ ਸਾਈਡ ਚਾਹ ਚੱਲਦੀ ਆ ਤੇ ਇੱਧਰਲੀ ਸਾਈਡ ਡੋਸਾ ਚੱਲਦਾ ਜੀ। ਤੇ ਇਡਲੀ ਵੜਾ ਡੋਸਾ ਚੱਲਣ ਡਿਆ ਇੱਧਰ। ਤੇ ਦੇਖ ਸਕਦੇ ਤੁਸੀਂ ਭਗਤਾਂ ਦੀਆਂ ਰੌਣਕਾਂ। ਪੰਜਾਬ ਪੁਲਿਸ ਵੀ ਆਪਦੀ ਡਿਊਟੀ ਪੂਰੀ ਨਿਭਾ ਰਹੀ ਆ ਤੇ ਉਧਰਲੀ ਲਾਈਨ 'ਚ ਉਧਰਲਿਆਂ ਨੂੰ ਕਰ ਰਹੇ ਆ ਤੇ ਇੱਧਰਲੇ ਆਉਣ ਵਾਲਿਆਂ ਨੂੰ ਇੱਧਰਲੀ ਲਾਈਨ 'ਚ ਕਰ ਰਹੇ ਆ। ਤੇ ਸੈਂਟਰ 'ਚ ਖੜੇ ਆ ਪਹੁੰਚੇ ਸੀਗੇ ਜਿੱਥੇ ਤੁਹਾਨੂੰ ਆਪਾਂ ਦਿਖਾਇਆ ਸੀ ਨਾ ਅਮੂਲ ਆਈਸਕ੍ਰੀਮ ਤੇ ਸਪੈਸ਼ਲ ਛੋਲੇ ਭਟੂਰੇ, ਤੁਸੀਂ ਦੇਖਿਆ ਹੋਣਾ ਆਪਣੇ ਪਹਿਲੇ ਵਲੌਗ 'ਚ। ਤੇ ਆਪਾਂ ਹੁਣ ਉੱਥੇ ਆਏ ਸੀਗੇ ਤੇ ਇਸ ਟਾਈਮ ਚਾਂਪਾਂ ਦਾ ਲੰਗਰ ਚੱਲ ਰਿਹਾ ਜੀ। ਤੇ ਦੇਖ ਸਕਦੇ ਤੁਸੀਂ ਇੱਧਰ ਚਾਂਪਾਂ ਦਾ ਲੰਗਰ ਤੇ ਉੱਧਰ ਤੇ ਦਹੀਂ, ਚਣੇ ਤੇ ਡੋਸਾ, ਇਹ ਡੋਸੇ ਦਾ ਲੰਗਰ ਆ ਜੀ। ਤੇ ਇੱਧਰ ਚਾਂਪਾਂ ਦਾ ਲੰਗਰ ਚੱਲ ਰਿਹਾ ਜੀ। ਜੈ ਮਾਤਾ ਦੀ ਭਗਤ ਜੀ। ਤੇ ਇਹ ਜਸਟ ਆਪਣੇ ਚੌਹਾਲ ਡੈਮ ਦੇ ਕੋਲ ਹੀ ਆ। ਤੇ ਜਿੱਥੇ ਤੁਹਾਨੂੰ ਮੈਂ ਦੱਸਿਆ ਸੀਗਾ ਪਿਛਲੇ ਵਲੌਗ 'ਚ ਆਪਣੇ 'ਚ ਅਮੁਲ ਆਈਸਕ੍ਰੀਮ ਤੇ ਸਪੈਸ਼ਲ ਛੋਲੇ ਭਟੂਰੇ, ਉਹ ਸਾਹਮਣੇ ਬੈਨਰ ਲੱਗਾ ਹੋਇਆ ਉਹ। ਤੇ ਇਹ ਲਾਈਨ ਸਾਰੀ ਇੱਧਰ ਡੋਸੇ ਲਈ ਤੇ ਚਾਂਪਾਂ ਦੇ ਲੰਗਰ ਨੂੰ ਲੱਗੀ ਆ ਜੀ। ਆਪਾਂ ਪਹੁੰਚ ਗਏ ਆ ਜੀ ਮਾਤਾ ਆਸ਼ਾ ਦੇਵੀ ਜੀ ਦੇ ਗੇਟ ਦੇ ਕੋਲ। ਤੇ ਉਹ ਸਾਹਮਣੇ ਆ ਗਿਆ ਜੀ ਮਾਤਾ ਆਸ਼ਾ ਦੇਵੀ ਜੀ ਦਾ ਗੇਟ। ਤੇ ਹੋ ਸਕਿਆ ਤਾਂ ਆਪਾਂ ਇਹ ਵੀ ਕਵਰ ਕਰਾਂਗੇ।
ਕਿਉਂਕਿ ਮਾਤਾ ਆਸ਼ਾ ਦੇਵੀ ਜੀ ਦਾ ਜਾਗਰਣ ਵੀ ਹੁੰਦਾ ਆਹ 2-4 ਦਿਨਾਂ ਦੇ ਵਿੱਚ, ਤੇ ਹੋ ਸਕਿਆ ਤਾਂ ਆਉਂਦੇ ਹੋਏ ਆਪਾਂ ਤੁਹਾਨੂੰ ਜਾਗਰਣ ਬਾਰੇ ਵੀ ਇਨਫੋਰਮੇਸ਼ਨ ਦਵਾਂਗੇ। ਤੇ ਬਣੇ ਰਹੋ ਜੀ ਵਲੌਗ 'ਚ। ਤੇ ਰਸ਼ ਬਹੁਤ ਹੀ ਜ਼ਿਆਦਾ ਵਾ, ਟ੍ਰੈਫਿਕ ਬਹੁਤ ਹੀ ਜ਼ਿਆਦਾ ਵਾ। ਅਸੀਂ ਹਜੇ ਪੰਜਾਬ ਦੀ ਹੱਦ 'ਚ ਹੀ ਆ, ਹਿਮਾਚਲ ਤੋਂ 2 ਕਿਲੋਮੀਟਰ ਪਿੱਛੇ ਆ ਹਿਮਾਚਲ ਦੀ ਹੱਦ ਤੋਂ। ਤੇ ਇੱਥੇ ਆਈਸਕ੍ਰੀਮ ਖਾਣ ਲੱਗੇ ਸੀਗੇ, ਆਈਸਕ੍ਰੀਮ ਦਾ ਲੰਗਰ ਲੱਗਾ ਉਹ ਸਾਹਮਣੇ। ਰਸ਼ ਜ਼ਿਆਦਾ ਹੋਣ ਕਰਕੇ ਨਹੀਂ ਦਿਖਾ ਹੋਇਆ ਉੱਥੇ, ਕਿਉਂਕਿ ਟ੍ਰੈਫਿਕ ਬਹੁਤ ਜਾਮ ਹੋ ਜਾਂਦੀ ਸੀਗੀ। ਗ੍ਰੇਟ ਵਾਲੇ HP ਵਾਲੇ ਪੰਪ ਤੇ ਖੜੇ ਸੀਗੇ, ਤੇ ਜਿੱਥੇ ਆਪਣੀ ਬਾਈਕ ਪੈਂਚਰ ਹੋਈ ਸੀਗੀ, ਤੇ ਆਹ ਬਾਈਕ ਆਪਣੀ ਪੈਂਚਰ ਹੋਈ ਸੀਗੀ, ਤੇ ਆਹ ਵੀਰ ਹੁਣਾਂ ਨੇ ਪੈਂਚਰ ਲਾਇਆ ਸੀਗਾ, ਤੇ ਆਹ ਵੀਰ ਹੁਣਾਂ ਨੇ ਟਿਊਬ ਪਾਈ ਉਹਦੀ ਨਵੀਂ। ਤੇ ਭਾਜੀ ਹੁਣੀ ਸੇਵਾ ਹੀ ਕਰਦੇ ਆ ਇਹ, ਇਹਨਾਂ ਨੇ ਉਹ ਸਾਹਮਣੇ ਲਾਇਆ ਹੋਇਆ ਆਪਣਾ। ਤੇ ਇਹ ਵੀਰ ਉਹਨਾਂ ਨੂੰ ਪੁੱਛਿਆ ਅਸੀਂ, ਭਾਜੀ ਕੀ ਸੇਵਾ? ਕਹਿੰਦੇ ਕੋਈ ਸੇਵਾ ਨਹੀਂ ਗੀ, ਸਾਡੇ ਵੱਲੋਂ ਸੇਵਾ ਆ ਇਹ। ਤੇ ਮਤਲਬ ਵੀ ਇਹ ਫ੍ਰੀ ਕੈਂਪ ਲਾਇਆ ਹੋਇਆ ਆ ਵੀਰ ਉਹਨਾਂ ਨੇ ਇੱਥੇ, ਤੇ ਕੋਈ ਪੈਸੇ ਨਹੀਂ ਲੈਂਦੇ। ਤੇ ਠੀਕ ਹੈ ਭਾਜੀ, ਬੜੀ ਮਿਹਰਬਾਨੀ ਜੀ।
ਓਕੇ, ਜੈ ਮਾਤਾ ਦੀ।
ਜੀ ਆਪਾਂ ਹੁਣ ਪਹੁੰਚ ਗਏ ਜੀ ਗਗਰੇਟ ਵਾਲੀ ਸ਼ਿਵਬਾੜੀ, ਤੇ ਗਗਰੇਟ ਵਾਲੀ ਸ਼ਿਵਬਾੜੀ ਕੋਲ ਪਹੁੰਚ ਗਏ। ਤੇ ਰਸ਼ ਇੱਥੇ ਵੀ ਕਾਫੀ ਜ਼ਿਆਦਾ ਆ, ਤੇ ਦੁਕਾਨਾਂ ਕਾਫੀ ਸਜੀਆਂ ਹੋਈਆਂ ਇੱਥੇ। ਤੇ ਦੇਖ ਸਕਦੇ ਤੁਸੀਂ ਲੰਗਰ ਦਾ ਪ੍ਰਬੰਧ ਵੀ ਪੂਰਾ। ਤੇ ਇੱਧਰ ਲੱਗਦਾ ਮਾਤਾ ਰਾਣੀ ਦਾ ਜਾਗਰਣ ਆ, ਤੇ ਚੌਂਕੀ ਲੱਗੀ ਹੋਈ ਜੀ ਮਾਤਾ ਰਾਣੀ ਦੀ। ਇਹ ਗਗਰੇਟ ਸ਼ਿਵਬਾੜੀ ਤੇ ਹੈ ਜੀ। ਵਿਸ਼ਾਲ ਭੰਡਾਰਾ ਮਾਂ ਚਿੰਤਪੁਰਨੀ ਕੇ ਦਰਬਾਰ ਮੇ। ਤੇ ਇੱਥੇ ਕੌਫੀ ਦਾ ਲੰਗਰ ਚੱਲ ਰਿਹਾ ਜੀ ਇਸ ਟਾਈਮ। ਕੌਫੀ ਦੇ ਨਾਲ ਮਿੱਠੀ ਸੀਰਨੀ ਤੇ ਮੱਠੀਆਂ ਦੇਖ ਸਕਦੇ ਤੁਸੀਂ। ਤੇ ਇੱਧਰ ਕੌਫੀ ਦਾ ਲੰਗਰ ਆ ਜੀ, ਤੇ ਨਾਲ ਹੀ ਮਿੱਠੀ ਸੀਰਨੀ ਤੇ ਮੱਠੀਆਂ, ਤੇ ਅੰਦਰਲੀ ਸਾਈਡ ਇਹਦੇ ਤੇ ਖਾਣ ਪੀਣ ਦਾ ਅਰੇਂਜਮੈਂਟ ਦਾ ਸਾਰਾ ਸਮਾਨ ਹੈ ਜੀ। ਤੇ ਕੌਫੀ ਪੀ ਕੇ ਹਟੇ ਸੀਗੇ, ਰਾਤ ਦੇ ਵੱਜ ਗਏ 11। ਤੇ ਇੱਧਰ ਦੇਖ ਸਕਦੇ ਤੁਸੀਂ, ਇੱਧਰਲੀ ਸਾਈਡ ਮੈਡੀਕਲ ਦੀ ਸੁਵਿਧਾ ਵੀ ਹੈਗੀ ਆ, ਤੇ ਜੇ ਕਿਸੇ ਭਗਤ ਨੂੰ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਆਉਂਦੀ ਆ, ਤੇ ਅੰਦਰਲੀ ਸਾਈਡ ਇਹਦੇ ਲੰਗਰ ਦਾ ਪ੍ਰਬੰਧ ਹੈ ਜੀ ਪੂਰਾ। ਹਾਂਜੀ, ਮਾਤਾ ਰਾਣੀ ਦੇ ਦਰਬਾਰ ਕੋਲ ਪਹੁੰਚ ਚੱਲੇ ਆ, ਤੇ ਗੇਟ ਤੋਂ ਥੋੜ੍ਹਾ ਜਿਹਾ ਪਿੱਛੇ ਸੀਗੇ ਕਿਲੋਮੀਟਰ। ਤੇ ਲਾਈਨ ਇੱਥੇ ਦੇਖੋ ਕਿੱਡੀ ਲੰਬੀ ਸ਼ੁਰੂ ਹੋ ਗਈ ਆ ਗੱਡੀਆਂ ਮੋਟਰਸਾਈਕਲਾਂ ਦੀ। ਤੇ ਦੇਖ ਸਕਦੇ ਤੁਸੀਂ ਕਿੱਡਾ ਲੰਬਾ ਜਾਮ ਲੱਗ ਗਿਆ ਵਾ। ਤੇ ਇੱਥੋਂ ਆਪਣੀ ਦਰਬਾਰ ਦੀ ਦੂਰੀ ਰਹਿ ਗਈ ਹੈ ਜੀ 3 ਤੋਂ 4 ਕਿਲੋਮੀਟਰ ਦੀ, ਤੇ ਰਸ਼ ਕਾਫੀ ਜ਼ਿਆਦਾ ਵਾ, ਦੇਖ ਸਕਦੇ ਤੁਸੀਂ। ਤੇ ਲਾਈਨ ਏਡੀ ਲੰਬੀ ਲੱਗ ਗਈ ਰਸ਼ ਦੀ ਕਿ 3 ਤੇ 4 ਕਿਲੋਮੀਟਰ ਲੰਬੀ ਲਾਈਨ ਇੱਦਾਂ ਲੱਗੀ ਹੋਈ ਆ ਇਹ। ਤੇ ਇਹਨੂੰ ਦੇਖੋ ਕ੍ਰਾਸ ਕਰਨ ਨੂੰ ਕਿੰਨਾ ਟਾਈਮ ਲੱਗਦਾ ਵਾ। ਤੇ ਉਹ ਦੇਖ ਸਕਦੇ ਤੁਸੀਂ ਸਾਹਮਣੇ ਲਿਖਿਆ ਹੋਇਆ ਬੋਰਡ ਤੇ, ਦਰਬਾਰ ਮਾਤਾ ਚਿੰਤਪੁਰਨੀ 3 ਕਿਲੋਮੀਟਰ, ਤੇ 3 ਕਿਲੋਮੀਟਰ ਲੰਬੀ ਲਾਈਨ ਲੱਗੀ ਹੋਈ ਹੈ ਜੀ ਇਹ। ਜੀ ਆਪਾਂ ਪਹੁੰਚ ਗਏ ਜੀ ਮਾਤਾ ਰਾਣੀ ਦੇ ਦਰਬਾਰ ਦੇ ਕੋਲ, ਤੇ ਇਹ ਆ ਜੀ ਗੇਟ ਸ਼੍ਰੀ ਮਾਤਾ ਚਿੰਤਪੁਰਨੀ ਜੀ ਦਾ।
ਤੇ ਇੱਥੋਂ ਆਪਣੀ ਦਰਬਾਰ ਦੀ ਦੂਰੀ ਰਹਿ ਗਈ ਆ 3 ਕਿਲੋਮੀਟਰ ਦੀ। ਤੇ ਦੇਖੋ ਤੁਸੀਂ ਰਸ਼ ਕਿੰਨਾ ਜ਼ਿਆਦਾ, ਟ੍ਰੈਫਿਕ ਜਾਮ ਬਹੁਤ ਜ਼ਿਆਦਾ ਹੋਇਆ ਪਿਆ ਥੱਲੇ। ਹਜੇ ਇੱਕ ਸਾਈਡ ਇਨ ਵਾਲੀ ਕਰਦੇ ਪਏ ਕਲੀਅਰ, ਮਤਲਬ ਆਉਣ ਵਾਲੀ ਤੇ ਆਊਟ ਵਾਲੀ ਆ ਲਾਈਨ ਦੇਖੋ ਕਿੱਡੀ ਲੰਬੀ ਲੱਗੀ ਹੋਈ ਆ। ਤੇ ਆਪਾਂ ਚੱਲੇ ਸੀਗੇ ਮਾਤਾ ਰਾਣੀ ਦੇ ਦਰਬਾਰ ਨੂੰ ਤੇ ਕਰਾਉਂਦੇ ਆ ਦਰਸ਼ਨ, ਬਣੇ ਰਹੋ ਜੀ ਵਲੌਗ 'ਚ। ਜਿੰਨੇ ਵੀ ਪਹਿਲੇ ਪੁਰਾਣੇ ਵਲੌਗ ਆ ਉਹਨਾਂ ਸਾਰਿਆਂ ਵਲੌਗਾਂ 'ਚ ਦੱਸਿਆ ਸੀਗਾ ਕਿ ਜਦੋਂ ਆਹ ਮਾਤਾ ਰਾਣੀ ਦਾ ਮੇਲਾ ਸ਼ੁਰੂ ਹੋ ਗਿਆ 25 ਤਰੀਕ ਤੋਂ, ਤੇ ਆਨਾ ਰਾਵਾਂ ਤੇ ਤੁਹਾਨੂੰ ਪੈਰ ਰੱਖਣ ਨੂੰ ਥਾਂ ਨਹੀਂ ਮਿਲਣੀ। ਤੁਸੀਂ ਦੇਖ ਹੀ ਸਕਦੇ ਆ, ਲਾਈਵ ਪ੍ਰੂਫ ਆ। ਤੇ ਰਸ਼ ਇੰਨਾ ਕੁ ਜ਼ਿਆਦਾ ਪੈ ਗਿਆ ਕਿ ਟ੍ਰੈਫਿਕ ਬਹੁਤ ਹੀ ਜ਼ਿਆਦਾ ਜਾਮ ਆ। ਤੇ ਥਾਂ ਥਾਂ ਤੇ ਲੰਗਰ ਆ ਮਾਤਾ ਰਾਣੀ ਦੇ, ਥਾਂ ਥਾਂ ਭੰਡਾਰੇ ਚੱਲਦੇ ਆ, ਕਿਤੇ ਰਾਹ 'ਚ ਜਾਗਰਣ ਹੁੰਦੇ ਆ ਤੇ ਕਿਤੇ ਰਾਹ ਸੇਲਾਂ ਲੱਗੀਆਂ, ਕਿਤੇ ਦੁਕਾਨਾਂ ਲੱਗੀਆਂ, ਹੋਟਲ ਵੀ ਐਨ ਪੂਰਾ ਜ਼ਿਆਦਾ ਭਰੇ ਪਏ ਆ ਸਾਰੇ, ਸਰਾਵਾਂ ਵੀ, ਹੋਟਲ ਵੀ, ਜਿੰਨੇ ਵੀ ਕਮਰਿਆਂ ਦੀਆਂ ਸੁਵਿਧਾ ਮਤਲਬ ਵੀ ਬਹੁਤ ਜ਼ਿਆਦਾ ਐਕਸਪੈਂਸਿਵ, ਬਹੁਤ ਮਹਿੰਗੇ ਹੋਏ ਪਏ ਆ। ਤੇ ਇੰਨਾ ਕੁ ਜ਼ਿਆਦਾ ਰਸ਼ ਪੈ ਗਿਆ ਕਿਉਂਕਿ ਤੁਹਾਨੂੰ ਪਤਾ ਜਿੰਨਾ ਕਰਾਊਡ ਵਧੀ ਗਿਆ ਉਨਾ ਇੱਥੇ ਮਹਿੰਗਾਈ ਵਧੀ ਜਾਣੀ ਆ। ਤੇ ਇੱਧਰ ਦੇਖ ਸਕਦੇ ਤੁਸੀਂ, ਜਿੱਥੇ ਤੁਹਾਨੂੰ ਦੱਸਿਆ ਸੀ ਮੈਂ ਦੇਸੀ ਘੇ ਦਾ ਲੰਗਰ ਆ, ਤੇ ਉੱਧਰਲੀ ਸਾਈਡ ਵੀ ਬਹੁਤ ਜ਼ਿਆਦਾ ਰਸ਼ ਪੈ ਗਿਆ ਵਾ। ਇਹ ਆ ਜੀ ਮਾਤਾ ਚਿੰਤਪੁਰਨੀ ਮਾਰਗ, ਮਤਲਬ ਮਾਤਾ ਚਿੰਤਪੁਰਨੀ ਰਸਤਾ। ਦੇਖੋ ਤੁਸੀਂ ਸੰਗਤਾਂ ਦਾ ਰਸ਼, ਬਹੁਤ ਹੀ ਜ਼ਿਆਦਾ ਰਸ਼ ਆ ਜੀ ਮਾਤਾ ਰਾਣੀ ਦੇ ਦਰਬਾਰ ਤੇ। ਤੇ ਤੁਹਾਨੂੰ ਮੈਂ ਹਰੇਕ ਵਲੋਗ 'ਚ ਆਪਦੇ ਦੱਸਦਾ ਹੁੰਦਾ ਸੀ ਵੀ ਰਸ਼ ਤੁਹਾਨੂੰ ਇਹਨਾਂ ਜਗ੍ਹਾ ਤੇ ਬਹੁਤ ਜ਼ਿਆਦਾ ਮਿਲਣਾ ਵਾ, ਤੇ ਉੱਦਾਂ ਹੀ ਬਿਲਕੁਲ ਉੱਦਾਂ ਹੀ ਹੋਈ ਆ। ਤੇ ਬਹੁਤ ਜ਼ਿਆਦਾ ਰਸ਼ ਪਿਆ ਹੋਇਆ ਤੇ ਰਸ਼ ਤੁਸੀਂ ਦੇਖ ਸਕਦੇ ਆ, ਤੇ ਬਹੁਤ ਹੀ ਜ਼ਿਆਦਾ ਪਿਆ ਹੋਇਆ ਮਾਤਾ ਰਾਣੀ ਦਾ। ਤੇ ਕਿਉਂਕਿ ਮੇਲੇ ਵੀ ਚੱਲਦੇ ਆ ਮਾਤਾ ਰਾਣੀ ਦੇ, ਤੇ ਅੱਜ 31 ਤਰੀਕ ਆ, ਦਿਨ ਵੀਰਵਾਰ, ਤੇ ਮਾਤਾ ਰਾਣੀ ਦੀਆਂ ਜੋਤਾਂ ਵੀ ਅੱਜ ਰਾਤ ਨੂੰ 12 ਵਜੇ ਆਉਣੀਆਂ ਵਾ, ਤੇ ਉਸ ਦਾ ਕਰਕੇ ਰਸ਼ ਬਹੁਤ ਹੀ ਜ਼ਿਆਦਾ ਹੋ ਗਿਆ। ਤੇ ਬਾਕੀ ਮਿਲਦੇ ਅੱਗੇ ਵਲੋਗ 'ਚ, ਬਣੇ ਰਹੋ ਜੀ, ਦਿਖਾਵਾਂਗੇ ਤੁਹਾਨੂੰ ਜੋਤਾਂ ਤੇ ਕਰਾਉਂਦੇ ਆ ਦਰਸ਼ਨ ਜੀ, ਬਣੇ ਰਹੋ ਜੀ। ਯਾਰ ਦਾ ਤੁਹਾਨੂੰ ਮੈਂ ਪਿਛਲੀ ਵਾਰੀ ਵਿਊ ਦਿਖਾਇਆ ਜਦੋਂ ਮੈਂ ਆਇਆ ਸੀਗਾ, ਤੇ ਇੱਥੇ ਆ ਖਾਲੀ ਸੀਗਾ, ਤਾਂ ਆਹ ਰੂਮ ਵੀ ਇੱਧਰ ਜਦੋਂ ਆ ਸਰਾਵਾਂ ਧਰਮਕੋਟ ਵਾਲਿਆਂ ਦੀਆਂ, ਤੇ ਇਹ ਖਾਲੀ ਸੀਗੀਆਂ ਸਾਰੀਆਂ, ਤੇ ਆ ਬਾਜ਼ਾਰ ਵੀ ਸੱਜ ਰਿਹਾ ਸੀਗਾ। ਤੇ ਹੁਣ ਦੇਖੋ ਤੁਸੀਂ ਕਿੰਨਾ ਜ਼ਿਆਦਾ ਰਸ਼ ਹੈ ਨਾ ਰਾਵਾਂ ਦੇ। ਤੁਹਾਨੂੰ ਮੈਂ ਦੱਸਦਾ ਹੁੰਦਾ ਸੀਗਾ ਨਾ ਵੀ ਇੱਥੇ ਪੈਰ ਰੱਖਣ ਨੂੰ ਥਾਂ ਨਹੀਂ ਲੱਭਦੀ ਜਦੋਂ ਮਾਤਾ ਰਾਣੀ ਦਾ ਮੇਲਾ ਸ਼ੁਰੂ ਹੋ ਜਾਂਦਾ। ਤੇ ਦੇਖੋ ਤੁਸੀਂ ਕੁਝ ਕੁ ਭਗਤ ਮਾਤਾ ਰਾਣੀ ਦੇ ਕਦਮਾਂ ਭਰ ਕੇ ਜਾ ਰਹੇ ਆ, ਤੇ ਰਸ਼ ਕਾਫੀ ਜ਼ਿਆਦਾ ਪੈ ਗਿਆ ਸ਼੍ਰੀ ਮਾਤਾ ਚਿੰਤਪੁਰਨੀ ਦਰਬਾਰ ਤੇ, ਮਾਤਾ ਸ਼੍ਰੀ ਚਿੰਤਪੁਰਨੀ ਤੇ ਬਹੁਤ ਹੀ ਜ਼ਿਆਦਾ ਰਸ਼ ਪੈ ਗਿਆ ਵਾ ਕਿ ਐਂਟਰੀ ਮੈਨੂੰ ਲੱਗਦਾ ਵੀ ਅੱਗੇ ਬਾਈਕ ਦੀ ਬੰਦ ਕਰ ਦੇਣੀ ਉਹਨਾਂ ਨੇ, ਜਿੰਨਾ ਰਸ਼ ਆ। ਤੇ ਬਸ ਪਾਰਕਿੰਗ ਲਾ ਲਈਏ, ਰੂਮ ਮਿਲਣਾ ਤਾਂ ਬਹੁਤ ਔਖਾ ਆ ਇੱਥੇ। ਦੇਖਦੇ ਆ ਪਾਰਕਿੰਗ ਕਿੱਧਰ ਲਾਉਂਦੇ ਆ, ਤੇ ਬਣੇ ਰਹੋ ਜੀ ਵਲੌਗ 'ਚ, ਕਰਾਉਂਦੇ ਆ ਦਰਸ਼ਨ ਮਾਤਾ ਰਾਣੀ ਦੇ ਦਰਬਾਰ ਦੇ। ਆਇਆ ਜੀ ਮੋਟਰਸਾਈਕਲ ਪਾਰਕਿੰਗ, ਤੇ ਆਪਾਂ ਮੋਟਰਸਾਈਕਲ ਇੱਧਰ ਪਾਰਕ ਕੀਤਾ ਸੀਗਾ। 100 ਰੁਪਈਆ, 100 ਰੁਪਈਆ ਲਿਆ ਉਹਨਾਂ ਨੇ ਪਾਰਕਿੰਗ ਦਾ, ਤੇ ਹੈਲਮਟ ਹੁਲਮਟ ਆਪਾਂ ਨਾਲ ਹੀ ਟੰਗ ਦਿੱਤੇ ਆ। ਤੇ ਚੱਲੇ ਸੀਗੇ ਅਸੀਂ ਦਰਸ਼ਨ ਕਰਨ ਮਾਤਾ ਰਾਣੀ ਦੇ ਦਰਸ਼ਨ ਨੂੰ। ਦੇਖਦੇ ਕਿੱਡੀ ਕੁ ਲੰਬੀ ਲਾਈਨ ਆ। ਚੱਲੀਏ ਫੇ, ਚੱਲੀਏ ਭਾਈ, ਚਲੋ ਜੀ, ਚਲੋ ਚਲੋ। ਹੋਰ ਜੈਕਾਰਾ ਲਾ ਦੇ ਇੱਕ।
ਬੋਲ ਸਾਚੇ ਦਰਬਾਰ ਕੀ ਜੈ, ਦਰਬਾਰ ਕੀ ਜੈ। ਤੇ ਮਹਿੰਗਾਈ ਬਹੁਤ ਵਧੀ ਜਾਂਦੀ ਹੈ ਜੀ ਚਿੰਤਪੁਰਨੀ 'ਚ। 4500 ਰੁਪਏ ਦਾ ਰੂਮ ਕਹਿੰਦੇ ਆ, ਜਿਹੜੇ ਰੂਮ ਅੱਗੇ 5-500 ਦੇ ਸੀਗੇ
4 ਵਜੇ ਦੇ ਤੁਰੇ
ਤੇ ਇਸ ਟਾਈਮ ਉਹ ਰੂਮ 4500 ਰੁਪਏ ਦੇ ਮਿਲਣ ਡਏ ਆ।
2-3 ਘੰਟੇ ਘੁੰਮ ਲਓ।
ਇੰਨੀ ਕੁ ਜ਼ਿਆਦਾ ਮਹਿੰਗਾਈ ਆ ਚਿੰਤਪੁਰਨੀ ਦਰਬਾਰ ਤੇ, ਮੇਲੇ ਦਾ ਕਰਕੇ ਰੇਟ ਜ਼ਿਆਦਾ ਵੱਧ ਗਿਆ ਵਾ। ਤੇ ਅੱਗੇ ਅਸੀਂ ਆਉਂਦੇ ਰਹੇ ਰੂਮ 5-500, 1000-1000 ਰੁਪਏ ਦੇ, ਤੇ ਉਹੀ ਰੂਮ ਐਤਕੀ 4500, 5000 ਰੁਪਏ ਦਾ ਮਿਲਦਾ ਵਾ। ਤੇ ਆਹ ਸਾਰੀ ਮੋਟਰਸਾਈਕਲ ਪਾਰਕਿੰਗ ਆ, ਜਿੱਧਰ ਆਪਾਂ ਮੋਟਰਸਾਈਕਲ ਪਾਰਕ ਕੀਤਾ ਆ, ਤੇ 100 ਰੁਪਿਆ ਪਰਚੀ ਆ ਮੋਟਰਸਾਈਕਲ ਪਾਰਕਿੰਗ ਦੀ।